ਜੀ, ਅੱਜ ਗੱਲ ਕਰਨੀ ਆ ਡਾਕਟਰ ਭੀਮ ਰਾਓ ਅੰਬੇਦਕਰ ਹੋਣਾਂ ਦੇ ਬਾਰੇ। ਇੱਕ ਜੱਟ ਹੋ ਕੇ ਮੈਂ ਉਹਨਾਂ ਦੇ ਬਾਰੇ ਕਿਉਂ ਗੱਲ ਕਰਨ ਲੱਗਾ? ਗੱਲ ਉਹਨਾਂ ਦੇ ਬਾਰੇ ਕੀਤੀ ਜਾਂਦੀ ਆ ਜਿਨ੍ਹਾਂ ਨੇ ਕੁਝ ਇਨਸਾਨੀਅਤ ਲਈ ਜਾਂ ਆਪਣੀ ਕੌਮ ਲਈ ਕੀਤਾ ਹੁੰਦਾ ਆ। ਹੁਣ ਉਹਨਾਂ ਦੀ ਜੇ ਗੱਲ ਕਰੀਏ, ਉਹਨਾਂ ਨੇ ਉਹਨਾਂ ਦੱਬਲੇ ਕੁਚਲੇ ਲੱਖਾਂ ਲੋਕਾਂ ਨੂੰ ਇੱਕ ਝਟਕੇ 'ਚ ਹੱਕ ਦਵਾਤੇ ਸੀ ਜਿਨ੍ਹਾਂ ਦੀ ਕੋਈ ਬਾਤ ਨਹੀਂ ਸੀ ਪੁੱਛਦਾ। ਅੱਜ ਗੱਲ ਕਰਦੇ ਹਾਂ ਕੁੜੀਆਂ ਦੀ ਪੜ੍ਹਾਈ, ਕੁੜੀਆਂ ਨੂੰ ਪੜ੍ਹਾਈ ਦਾ ਹੱਕ ਸਾਰਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲੈ ਕੇ ਦਿੱਤਾ। ਫਿਰ ਜਿਹੜੀਆਂ ਛੋਟੀਆਂ ਪਛੜੀਆਂ ਜਾਤੀਆਂ ਸੀ, ਉਹਨਾਂ ਦੇ ਅਧਿਕਾਰ, ਉਹਨਾਂ ਨੂੰ ਨੌਕਰੀਆਂ 'ਚ ਰੱਖ, ਜੋ ਵੀ ਜਾਣੀ ਕਿ ਜਿਹੜੀਆਂ ਅੱਜ ਵੋਟ ਪਾਉਣ ਦਾ ਅਧਿਕਾਰ, ਇਹ ਵੀ ਡਾਕਟਰ ਭੀਮ ਰਾਓ ਅੰਬੇਦਕਰ ਹੋਣੀ ਲੈ ਕੇ ਦਿੱਤਾ। ਮੈਂ ਸਿਰਫ ਇਹ ਤਾਂ ਲੋਕਾਂ ਨੂੰ ਪਤਾ, ਇਹ ਗੱਲ ਕਰ ਕਾਤੇ ਰਿਹਾ, ਇਹ ਗੱਲ ਇਹ ਕਰ ਰਿਹਾ ਕਿ ਕੁਝ ਲੋਕ ਅਨਪੜ੍ਹਤਾ 'ਚ ਉਹਨਾਂ ਨੂੰ ਮਾੜਾ ਚੰਗਾ ਕਹਿ ਜਾਂਦੇ ਆ, ਪਰ ਉਹ ਬਹੁਤ ਵੱਡੇ ਵਿਦਵਾਨ ਸੀ। ਜੇ ਉਹਨਾਂ ਵਰਗੇ ਕੰਮ ਕਰਨੇ ਲਈ ਮੈਂ ਕਹਿੰਦਾ ਇੱਕ ਨਹੀਂ ਚਾਰ ਚਾਰ ਜਨਮ ਲੱਗ ਜਾਣਗੇ, ਜਿਹੜਾ ਕਿ ਉਹ ਇੱਕ ਜਨਮ ਦੇ ਵਿੱਚ ਐਡਾ ਤਕੜਾ ਕਾਰਜ ਕਰ ਗਏ। ਮੈਂ ਫਿਰ ਕਿਹਾ ਵੀ ਤੁਸੀਂ ਲਾ ਲਓ, ਜੇ ਤੁਸੀਂ ਆ ਕੋਈ ਬੰਦਾ, ਤੁਸੀਂ ਹੁਣ ਤੁਹਾਨੂੰ ਕਹੇ ਯਾਰ ਮੈਨੂੰ ਮੇਰਾ ਕੋਈ ਹੱਕ ਦਵਾ ਦੇ, ਤੁਸੀਂ ਦਵਾ ਦੇਣਾ? ਕੱਖ ਨਹੀਂ ਹੁੰਦਾ, ਕਿਸੇ ਨੂੰ ਫੁੱਟੀ ਕੌਡੀ ਨਹੀਂ ਕਿਸੇ ਤੋਂ ਦਵਾ ਹੁੰਦੀ। ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਉਹ ਲੋਕਾਂ ਨੂੰ ਹੱਕ ਦਵਾਤੇ ਜਿਨ੍ਹਾਂ ਦੀ ਕੋਈ ਬਾਤ ਨਹੀਂ ਸੀ ਪੁੱਛਦਾ ਯਾਰ। ਹੈ ਅੱਜ ਉਹ ਜਿਹੜੇ ਉੱਚ ਅਹੁਦਿਆਂ ਤੇ ਬੈਠੇ ਆ ਹਨਾ, ਵੱਡੇ ਵੱਡੇ ਮੰਤਰੀ ਸੰਤਰੀ ਜਾਂ ਐਮਪੀ ਜੋ ਵੀ ਬਣ ਰਹੇ ਆ, ਜਾਂ ਬਣਾਉਣ ਦਾ ਅਧਿਕਾਰ, ਜਿਹੜੀ ਬੰਦੇ ਦੀ ਵੈਲਿਊ, ਯਾਨੀ ਕਿ ਸਾਡੇ ਦੇਸ਼ 'ਚ ਨਾ ਵੈਲਿਊ ਜਿਹੜੀ ਬੰਦੇ ਦੀ ਹੁੰਦੀ ਆ, ਜਾਂ ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿਖਾਇਆ ਵੀ ਆਹ ਵੈਲਿਊ ਬੰਦੇ ਦੀ, ਇੱਕ ਵੋਟ ਦੀ ਪਾਵਰ ਕੀ ਹੁੰਦੀ, ਤੁਸੀਂ ਸਰਕਾਰਾਂ ਬਦਲ ਸਕਦੇ ਆ। ਯਾਨੀ ਕਿ ਜਿੰਨੀ ਕੁ ਮੈਨੂੰ ਨੌਲੇਜ ਹੈ ਮੈਂ ਉਹਦੇ ਹਿਸਾਬ ਨਾਲ ਦੱਸ ਰਿਹਾ। ਇਸ ਚੀਜ਼ ਤੇ ਕੋਈ ਕੰਮ ਨਹੀਂ ਕਰਦਾ ਹੈ ਤੇ ਨਾ ਹੀ ਲੋਕ ਦੱਸਦੇ, ਦੱਸਣ ਦੀ ਸ਼ਰਮ। ਮੈਨੂੰ ਇਸ ਕਰਕੇ ਲੱਗਾ, ਪਿਛਲੇ ਦਿਨੀ ਬੁੱਤ ਦਾ ਰੌਲਾ ਬਹੁਤ ਪਿਆ ਸੀ ਨਾ, ਉਹਨਾਂ ਦਾ ਬੁੱਤ ਕਰ ਦਿੱਤਾ ਸੀਗਾ ਕਿਸੇ ਨੇ ਉੱਤੇ ਕੁਝ ਗਲਤ ਕੀਤਾ ਸੀ, ਤਾਂ ਮੈਂ ਇਹ ਗੱਲ ਕਰਨ ਲੱਗਾ ਵੀ ਪਤਾ ਨਹੀਂ ਸਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਆ ਵੀ ਬੁੱਤ ਤੇ ਇੱਥੇ, ਕਿਉਂਕਿ ਜੋ ਉਹਨਾਂ ਨੇ ਘਾਲਣਾ ਘਾਲੀਆਂ ਨੇ ਉਹ ਅਸੀਂ ਤੁਸੀਂ ਨਹੀਂ ਘਾਲ ਸਕਦੇ। ਤੋ ਸਾਡਾ ਇੰਨਾ ਕੁ ਫਰਜ਼ ਬਣ ਜਾਂਦਾ ਕਿ ਕਮ ਸੇ ਕਮ ਅਸੀਂ ਉਹਨਾਂ ਦਾ ਸਤਿਕਾਰ ਤਾਂ ਕਰਦੇ ਰਹੀਏ ਹਨਾ। ਤੇ ਬਹੁਤ ਸਾਰੇ ਲੋਕ ਆ ਜਿਹੜੇ ਉਹਨਾਂ ਨੂੰ ਮਾੜਾ ਚੰਗਾ ਬੋਲਦੇ ਹੋਣਗੇ, ਪਰ ਸਾਹਮਣੇ ਤਾਂ ਕੋਈ ਖੁੱਲ ਕੇ ਬੋਲ ਨਹੀਂ ਸਕਦਾ ਹਨਾ, ਚਲੋ ਕੋਈ ਕਹਿ ਵੀ ਦਿੰਦੇ ਹੋਣਗੇ ਹਨਾ, ਪਰ ਮੇਰੇ ਹਿਸਾਬ ਨਾਲ ਉਹਨਾਂ ਨੇ ਕੁਝ ਅਜਿਹਾ ਕੰਮ ਕੀਤਾ ਹੀ ਨਹੀਂ ਜਿਹੜਾ ਉਹਨਾਂ ਨੂੰ ਮਾੜਾ ਕਿਹਾ ਜਾਵੇ। ਉਹਨਾਂ ਨੇ ਤਾਂ ਲੋਕਾਂ ਦੇ ਲਈ ਹੀ ਲੜੇ ਤੇ ਆਪਣੇ ਜਿਨ੍ਹਾਂ ਲਈ ਲੜੇ, ਤੁਹਾਨੂੰ ਦੱਸਿਆ ਨਾ ਵੀ ਇੱਕ ਕਲਮ ਦੇ ਜ਼ੋਰ ਤੇ, ਕਿੱਡੀ ਕਲਮ ਸੀ ਡਾਕਟਰ ਭੀਮ ਰਾਓ ਅੰਬੇਦਕਰ ਦੀ, ਜਿਹਨੇ ਲੱਖਾਂ ਲੋਕਾਂ ਨੂੰ ਰੁਜ਼ਗਾਰੇ ਪਾਤਾ, ਰੋਜੀ ਰੋਟੀ ਜੋਗੇ ਕਰਤਾ। ਉਹਨਾਂ ਦੀ ਕਹਿਣ ਦਾ ਮਤਲਬ ਉਹਨਾਂ ਦੀ ਵੈਲਿਊ, ਉਹਨਾਂ ਦੀ ਕੀਮਤ, ਇਨਸਾਨ ਦੀ ਕੀਮਤ ਖੜੀ ਕਰਤੀ। ਉਹ ਜਿਹੜੀ ਕੀਮਤ ਬਣਾਈ ਹੈ ਨਾ ਵੀ ਬੰਦੇ ਦੀ ਕੀਮਤ ਬਣਾਈ ਵੋਟ ਦੇ ਨਾਲ, ਵੀ ਇਹ ਲੀਡਰ ਜਿਹੜੇ ਅੱਜ ਤੁਹਾਡੇ ਅੱਗੇ ਹੱਥ ਜੋੜ ਕੇ ਖੜਦੇ ਆ ਨਾ ਵੋਟ ਲਈ, ਉਹ ਡਾਕਟਰ ਭੀਮ ਰਾਓ ਜੀ ਨੇ ਅਧਿਕਾਰ ਦਿੱਤਾ ਸੀ ਵੀ ਭਾਈ ਤੁਸੀਂ ਵੋਟ ਆਪਣੀ ਜਾਇਆ ਨਾ ਕਰਿਓ। ਇਹ ਕੁੜੀਆਂ ਜਿਹੜਾ ਤੁਹਾਨੂੰ ਫਿਰ ਦੱਸਿਆ ਮੈਂ, ਕੁੜੀਆਂ ਨੂੰ ਪੜ੍ਹਨ ਦਾ ਹੱਕ, ਯਾਨੀ ਕਿ ਸਾਰੇ ਆਮ ਨੀਚੇ ਛੋਟੀਆਂ ਜਾਤੀਆਂ ਜਿਹੜੀਆਂ ਉਹਨਾਂ ਨੂੰ ਸਾਰਾ ਕੁਝ ਇਸ ਤਰ੍ਹਾਂ ਦਾ ਸਭ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬਹੁਤ ਸਾਰਾ ਵੱਡਾ ਉਹਨਾਂ ਦਾ ਕਾਰਜ ਵਾ। ਤੇ ਬਾਕੀ ਦੋਸਤੋ, ਮੈਂ ਤਾਂ ਸਿਰਫ ਇੰਨੀ ਕੁ ਗੱਲ ਕਰਨੀ ਸੀ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਜਰੂਰ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।